ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਮਸਾਣੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਇੱਕ ਬਿਲਕੁਲ ਤਾਜੀ ਸੂਈ ਵੈੜ ਸੇਲ ਕਰਨੀ ਆ, ਵੱਛੀ ਦਿੱਤੀ ਵੈੜ ਨੇ, ਤੇ ਇੱਕ ਬੱਕਰਾ ਸੇਲ ਕਰਨਾ, ਵੱਡਾ ਬੱਕਰਾ ਵਾ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਵੈੜ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਜੀ, ਵਧੀਆ। ਤੇ ਇੱਕ ਹੀ ਵੈੜ ਅੱਜ ਫੇਰ?
ਹਾਂਜੀ ਭਾਜੀ, ਇੱਕ ਡਾਇਮੰਡ ਪੀਸ ਆ ਭਾਜੀ।
ਹਾਂਜੀ, ਠੀਕ ਆ।
ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਭਾਜੀ ਮਸਾਣੀਆਂ, ਸ਼ਹਿਰ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਨਾਮ ਮੇਰਾ ਲਾਡੀ ਆ।
ਜੀ।
ਫੋਨ ਨੰਬਰ ਸਤਾਨਵੇਂ ਅੱਠ ਬਾਰਾਂ ਜ਼ੀਰੋ ਇੱਕ ਸੈਂਤੀ, ਇੱਕ ਛਿਆਸੀ ਨੌ ਬਾਨਵੇਂ ਜ਼ੀਰੋ ਇੱਕ ਸੈਂਤੀ, ਦੋ ਨੰਬਰ ਨੇ ਮੇਰੇ।
ਠੀਕ ਠੀਕ ਆ। ਤੇ ਬੱਕਰਾ ਇੱਕ ਹੈ?
ਇੱਕ ਬੱਕਰਾ ਆਪਣੇ, ਇੱਕ ਆਪਣੇ ਗਾਂ।
ਠੀਕ ਆ। ਅੱਜ ਹੀ ਸੂਈ ਆ ਵੈੜ?
ਅੱਜ ਹੀ ਸੂਈ, ਘੰਟਾ ਕੁ ਹੋਇਆ ਜੀ ਜੂ ਨੇ ਤੇ ਗਾਂ ਨੇ ਪਾਈ ਹੈਗੀ। ਗਾਂ ਦੇ ਮਗਰ ਵੱਛੀ ਆ ਤੇ ਜਰਸੀ ਤੇ ਐਚ ਐਫ ਦਾ ਕ੍ਰਾਸ ਵਾ।
ਅੱਛਾ, ਠੀਕ। ਸੋਹਣੀ ਸੁਨੱਖੀ ਪੂਰੀ ਵੱਡੇ ਪੱਲੇ ਦੀ ਆ, ਛੋ ਛੋਟੀ ਨੀ ਗੀ ਹੈ।
ਹਾਂਜੀ, ਵੱਡੇ ਪੱਲੇ ਥਣ ਭਾਜੀ ਵੇਖੋ ਕੱਲਾ ਕੱਲਾ ਥਣ ਲੱਗਾ ਵਾ।
ਲੇਵਾ ਵੇਖੋ ਕਿੱਡਾ ਸੋਹਣਾ ਤਿਆਰ ਕੀਤਾ ਵਾ, ਤੇ ਥਣ ਦੀ ਕੁਆਲਿਟੀ ਇੱਕ ਰਾਂ ਦਿਖਾਈਏ ਜੇ ਨੇੜਿਓਂ। ਥਣਾਂ ਦਾ ਗੈਪ ਤੇ ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ।
ਚਾਰੇ ਥਣ ਫੁੱਟ ਫੁੱਟ ਦੇ ਵਿੱਚ।
ਤੇ ਨਾੜਾਂ ਲੇਵੇ ਦੇ ਉੱਤੇ ਵੇਖੋ, ਸਾਰੀਆਂ ਚੀਜ਼ ਜਿੱਦਾਂ ਕਹਿੰਦੇ ਬਿਜਲੀ ਘਰ ਬਣਿਆ ਪਿਆ, ਉਹ ਗੱਲ ਹੋਈ ਪਈ ਆ। ਕੁਆਲਿਟੀ ਵਾਲੀ ਵੈੜ। ਕਿੰਨਾ ਕੁ ਭਾਜੀ ਦੁੱਧ ਚਵਾ ਜੂਗੀ?
ਭਾਜੀ ਘਰ ਦੇ ਕਹਿੰਦੇ ਪਿਛਲੇ ਸੂਏ ਬਾਈ ਲੀਟਰ ਚੋਇਆ ਵਾ ਤੇ ਹੋ ਸਕਦਾ ਕਿ ਚਾਹੀ ਪੰਜ ਕਿਲੋ ਚਵਾ ਜੇ ਦੁੱਧ।
ਅੱਛਾ, ਠੀਕ ਆ।
ਤੇ ਭਾਜੀ ਬਾਈ ਕਿਲੋ ਦੇ ਦੇ ਦੁੱਧ, ਬਾਈ ਕਿਲੋ ਬੜਾ ਗਰਮੀ ਦੇ ਵਿੱਚ
ਬਾਕੀ ਜਿੰਨਾ ਵਜਨ ਆ ਦੁੱਧ ਹੋ ਸਕਦਾ ਚਵਾਇਆ ਵੀ ਹੋਵੇ ਹੈ ਜੀ।
ਚਵਾਇਆ ਵੀ ਹੋਏ, ਕਿਉਂਕਿ ਕਰਾਸ ਵਾ, ਗਰਮੀ ਗੁਰਮੀ ਤੈਨੂੰ ਕੋਈ ਪਰਵਾਹ ਨਹੀਂ ਹੈਗੀ।
ਗਰਮੀ ਦੀ ਪਰਵਾਹ ਨਹੀਂ, ਦੁੱਧ ਵੀ ਐ ਚਿੱਟਾ ਹੋਊਗਾ ਇਹਦਾ।
ਤੇ ਦੁੱਧ ਵੀ ਇਹਦਾ ਮੱਝਾਂ ਵਰਗਾ ਆਉਣਾ ਵਾ, ਸੰਘਣਾ ਦੁੱਧ ਹੋਣਾ ਵਾ। ਜਿਹਨੇ ਮੱਝ ਲੈ ਲਈ, ਗਾਂ ਲੈ ਲਈ, ਇੱਕ ਬਰਾਬਰ ਆ।
ਠੀਕ ਆ, ਠੀਕ ਆ। ਇੱਕ ਬਰਾਬਰ ਆ।
ਇਹ ਜੱਗੂ ਭਾਈ ਆਪਣੇ ਡੋਗਰ ਨੇ ਜਿਹੜੇ ਲਿਆਉਂਦੇ ਨੇ ਮੱਝਾਂ, ਉਹਨਾਂ ਉਹ ਮੱਝਾਂ ਲਿਆਉਂਦੇ ਆ ਇਹੋ ਜਿਹੇ ਜਿਹੜੇ ਚੱਡੇ ਵਾਲੀਆਂ, ਉਹ ਚੱਡਾ ਲੱਗਾ ਗਾਂ ਨੂੰ।
ਹਾਂਜੀ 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 ਜੀ ਜੀ ਜੀ
ਉਹਨਾਂ ਕੋਲ ਮੱਝਾਂ ਹੁੰਦੀਆਂ ਜਿਹੜੇ ਥਣ ਫੁੱਟ ਫੁੱਟ ਦੇ ਥਣ ਲੱਗੇ ਹੁੰਦੇ ਮੱਝਾਂ, ਜੀ ਕਹਿੰਦਾ ਮੱਝਾਂ ਵੇਂਦੇ ਰਹੀਏ।
ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਇਹ ਗਾਂ ਉੱਤੋਂ ਵੇਖੋ ਕਿੰਨੀ ਚੌੜੀ ਆ, ਏਦਾਂ ਏਦਾਂ ਮੱਝਾਂ ਦੇ ਪੁੱਠੇ ਹੁੰਦੇ ਨੇ ਉਹਨਾਂ ਦੇ, ਸਹੀ ਮੱਝ ਲੱਗਦੀ ਆ।
ਚੌੜੀ ਚੌੜੀ ਚੰਗੀ ਆ। ਜੀ ਜੀ ਬਿਲਕੁਲ ਬਿਲਕੁਲ ਜੀ। ਹਾਂਜੀ, ਠੀਕ ਆ।
ਹਾਂ,
ਤੇ ਤੋਰੀਏ ਮਾੜੀ ਜੀ, ਤੋਰ ਲਓ।
ਤੇ ਮਗਰ ਮੱਛੀ ਐਚ ਐਫ ਦੇ ਗਈ ਆ।
ਵੱਛੀ ਬੜੀ ਸੋਹਣੀ ਆ ਜੀ।
ਹਾਂਜੀ ਹਾਂਜੀ।
ਆ ਵੇਖੋ, ਵੱਛੀ ਦਾ ਰੰਗ ਵੀ ਬੜਾ ਸੋਹਣਾ ਤੇ ਵੱਛੀ ਹੈ ਵੀ ਕੁਆਲਿਟੀ ਦੀ ਆ। ਆ ਕਰੋ ਚੈੱਕ, ਵੱਡੀ ਵੈੜ ਆ। ਲੇਵਾ ਵੇਖੋ, ਲੇਵਾ ਕਰਮਾਂ ਵਾਲੀ ਦਾ ਚੰਗਾ ਤਕੜਾ ਵਾ ਜੀ। ਬਾਕੀ ਜੇਰ ਪਾਉਣ ਵਾਲੀ ਆ ਜੇ, ਜੇਰ ਪਾਉਣੀ ਆ ਵੈੜ ਨੇ।
ਇਹ ਸੂਈ ਨੂੰ ਭਾਜੀ ਘੰਟਾ ਕੁ ਹੋਇਆ ਵਾ।
ਹਾਂਜੀ, ਆ ਵੇਖੋ, ਕਰੋ ਚੈੱਕ ਜੀ। ਬਾਕੀ ਕੋਈ ਸੂਸ ਆ ਕੇ ਲਿੱਸੀ ਨਹੀਂ ਗਈ ਹੋਈ ਹੈ।
ਨਹੀਂ ਨਹੀਂ ਭਾਜੀ, ਰਾਜੀ ਆ। ਹਾਂ
ਥਣ ਵੇਖੋ, ਲੇਵਾ ਵੇਖੋ, ਦੋਵਾਂ ਪਾਸੇ ਲੇਵੇ ਦੇ ਉੱਤੇ ਨਾੜਾਂ ਚੰਗੀਆਂ। ਆ ਵੇਖੋ
ਭਾਜੀ, ਬਹੁਤੀਆਂ ਗਾਵਾਂ ਰੱਖਣ ਹਜੇ ਜਨਮ ਇੱਕ ਦੋ ਰੱਖੇ ਹੋਣ।
ਜੀ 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 ਵੇਖੋ ਜੀ, ਘੁਮਾਇਓ ਇਹਨੂੰ, ਫੇਸ ਘੁਮਾਇਓ ਭਾਜੀ।
ਫੇਰ ਬੜਾ ਸੋਹਣਾ, ਫੇਰ ਉਹ ਜਿਹੀ ਗੱਲ ਸੀ, ਠੰਡੀ ਆ ਵੇਖੋ।
ਠੰਡੀ ਧੀਰੀ ਆ।
ਮੈਂ ਮਰ ਗਿਆ।
ਠੀਕ ਠੀਕ ਠੀਕ। ਤੇ ਚਵਾਈ ਵੀਰ ਜੀ ਕਿੱਦਾਂ, ਰੱਸੀ ਪਾ ਕਰਨੀ ਪਊ?
ਭਾਜੀ ਆਪਣੀ ਮਰਜ਼ੀ, ਰੱਸੀ ਪਾ ਲਓ ਤਾਂ ਵੀ ਕੋਈ ਡਰ, ਨਾ ਪਾਓ ਤਾਂ ਵੀ ਕੋਈ ਡਰ ਨਹੀਂ। ਘਰ ਤੇ ਕਹਿੰਦੇ ਰੱਸੀ ਬਗੈਰ ਚੋਂਦੇ ਰਹੇ ਆ।
ਤੋਰ ਤੋਂ ਮੜੀ ਜੀ ਇਹਨੂੰ। ਆ ਵੇਖੋ ਜੀ, ਕੱਦ ਕਾਠ ਪੂਰਾ ਵੱਡਾ ਵਾ, ਸੋਹਣੀ ਸੁਨੱਖੀ ਆ, ਕੈਮ ਪੂਰੀ ਆ ਜੀ। ਬਾਕੀ ਲੇਵਾ ਵੇਖੋ ਜੀ, ਲੇਵਾ ਕਿੱਡਾ ਸੋਹਣਾ ਤਿਆਰ ਕੀਤਾ ਕਰਮਾਂ ਵਾਲੀ ਨੇ, ਮੂੰਹੋਂ ਬੋਲਦੀ ਆ। ਐਨੂੰ ਮੂੰਹ ਫੇਸ ਘੁਮਾਇਓ ਮੜਿਆ। ਆ ਵੇਖੋ, ਬਾਕੀ ਲੇਵਾ ਵੇਖੋ ਜੀ ਇੱਕ ਨਾ, ਤੇ ਵੱਛੀ ਮਗਰ, ਵੱਛੀ ਵੀ ਚੰਗੀ ਸੋਹਣੀ, ਸੋਹਣਾ ਟੀਕਾ ਲਵਾਇਆ ਕਿਸੇ ਨੇ, ਚੰਗੀ ਵੱਛੀ ਆ ਮਗਰ ਵੀ।
ਹਾਂਜੀ ਹਾਂਜੀ
ਆਹ ਵੇਖੋ, ਕਰੋ ਚੈੱਕ।
ਭਾਜੀ, ਇਹ ਇਦਾਂ ਦਾ ਤੋਹਫਾ ਵਾ, ਇਹ ਗਰਮੀਆਂ ਸਿਆਲ ਚੱਲਣ ਵਾਲਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਜਿਹੜੀ ਐਚ ਐਫ ਉਹ ਚੱਲਦੀ ਸਿਆਲ, ਪਰ ਇਹ ਗਾਵਾਂ ਇਦਾਂ ਦੀਆਂ ਗਰਮੀਆਂ ਸਿਆਲ ਉਹਨਾਂ ਨੂੰ ਕੋਈ ਪਰਵਾਹ ਨਹੀਂ ਗੀ, ਇੱਕੋ ਜਿਹਾ ਹੀ ਹੈ।
ਇੱਕੋ ਜਿਹਾ ਹੀ ਆ ਹੈ ਜੀ। ਬਾਕੀ ਆਹ ਵੇਖੋ ਦੂਜੇ ਬੰਨੇ ਨਾੜਾਂ ਵੇਖੋ ਲੇਵੇ ਦੇ ਉੱਤੇ, ਆਹ ਕਿੱਡੀ ਮੋਟੀ।
ਹਾਂ, ਥਣ ਤੇ ਮੱਝਾਂ ਦੇ ਕੁੜੀ ਲਗਾ ਦੇ
ਹਾਂਜੀ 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 ਜੀ। ਤੇ ਦੁੱਧ ਤੇ ਪੰਜੀ ਕੁ ਲੀਟਰ ਚਵਾਊਗੀ ਹੈ।
ਆ ਤੋਂ ਚੌਵੀ ਪੰਜੀ ਕੋ ਚਵਾ ਸਕਦੀ ਆ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਦਾ ਨੱਬੇ ਹਜ਼ਾਰ ਰੁਪਇਆ।
ਨੱਬੇ ਹਜ਼ਾਰ। ਛੋੜ ਕਰੋਗੇ ਥੋੜੀ ਬਹੁਤੀ?
ਜੋ ਕਰਾਉਣੀ ਕਰਾ ਲਓ ਭਿੰਡਰ ਸਾਹਿਬ, ਬੜੇ ਚਿਰਾਂ ਬਾਅਦ ਵੀਡੀਓ ਲੱਗੇ ਪਾਉਣ।
ਕਰ ਦਿਓਗੇ ਦੋ ਹਜ਼ਾਰ ਦੀ?
ਕਰ ਦਾਂਗੇ ਭਾਜੀ, ਤਿੰਨ ਦੀ ਕਰ ਦਾਂਗੇ, ਸਤਾਸੀ ਹਜ਼ਾਰ ਦੀ ਦੇ ਦਾਂਗੇ।
ਅਠਾਸੀ ਅਠਾਸੀ ਦੀ, ਸਤਾਸੀ ਦੀ।
ਚਲੋ ਬਾਕੀ ਕੋਈ ਭੈਣ ਭਰਾ ਆਏਗਾ ਨਾ ਤੇ ਕਰ ਦਾਂਗੇ ਮਾਨਦਾਨ ਥੋੜਾ ਬਹੁਤਾ।
ਬਾਕੀ ਫੋਨ ਲਾਵੇ ਕੋਈ ਹਨਾ, ਮੋੜਨਾ ਥੋੜੀ ਆ, ਵੇਚਣ ਨੂੰ ਲਿਆਂਦੀ ਆ, ਦੇ ਦੇਣੀ ਆ ਜਿਹਨੂੰ ਪਸੰਦ ਹੋਈ।
ਹਾਂ, ਫੋਨ ਫਾਨ ਕਰੇ ਜੇ ਕਹਿੰਦੇ ਪਸੰਦ ਆਉਂਦੀ ਹੈ, ਮੋੜਦੇ ਨਹੀਂ। ਹਾਂ, ਜੇ ਕੋਈ ਲੱਭੇਗਾ ਚਾਹ ਪਾਣੀ ਦੇਣੀ ਹੈ ਭਾਜੀ, ਵੇਚਣਾ ਤੇ ਨਹੀਂ ਹੈ।
ਜੀ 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 ਜੀ। ਵਪਾਰੀ ਇਹ ਆ ਕਿ ਨਵਾਂ ਲੈ ਆਉਂਦਾ ਜਾਨਵਰ, ਪੁਰਾਣਾ ਦੇ ਦਿੰਦਾ ਹਨਾ।
ਪਰ ਚੰਗੇ ਜਾਨਵਰ ਲੱਭਦੇ ਘੱਟ ਜੀ।
ਜੀ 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 ਬਿਲਕੁਲ।
ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਵੀ ਗਾੜੀ ਜਿਹੜੀਆਂ ਵੱਛੀਆਂ ਇਹੋ ਜਿਹੀਆਂ ਪਾਲੋ ਭਾਜੀ, ਫਾਇਦਾ ਹੁਣ ਪਾਲਣ ਦਾ।
ਹਾਂਜੀ ਜੀ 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 ਜੀ
ਆਹ ਵੱਛੀ ਵੇਖੋ ਵੇਖੋ, ਜੇ ਹੁਣ ਵੱਛੀ ਇੱਕ ਕਮੇਟੀ ਪਾਉਂਦੇ ਆਪਾਂ, ਇਹ ਕਮੇਟੀ ਹੈ ਸਾਡੀ, ਤਿੰਨ ਮਹੀਨੇ ਵੱਛੀ ਸਾਂਭ ਲੋਗੇ ਤੇ ਮੁੜ ਕੇ ਅੱਗੋਂ ਫੇਰ ਵਿਕ ਜਾਣੀ ਰਕਮ ਦੀ,
ਜੀ। ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਇਹ ਛੇਆਂ ਕੁ ਮਹੀਨਿਆਂ 'ਚ ਤਿਆਰ ਹੋ ਜਾਂਦੀਆਂ ਨੇ ਜੀ।
ਤਿਆਰ ਹੋ ਜਾਂਦੀ ਹੈ। ਹਾਂ, ਆਹ ਹੁਣ ਜੇ ਕਹਿੰਦੇ ਸਾਂਭੀ ਕਿਸੇ ਰੁਪਈਏ ਵੱਟੇ ਨੇ ਗਾੜੀ, ਫੇਰ ਨਾਮ ਵੀ ਕਹਿੰਦੇ ਅਗਲੇ ਰੁਪਈਏ ਦੀ ਗਾਂ ਬਣਨੀ ਹੈ।
ਠੀਕ ਆ। ਤੇ ਹਾਂਜੀ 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 ਠੀਕ ਆ।
ਹਾਂ, ਇਹ ਗਾਂ ਨੇ ਨਾਲੇ ਵੱਛੀ ਪਾਲਣੀ, ਨਾਲੇ ਤੁਹਾਨੂੰ ਘਰ ਵੀ ਤੁਹਾਨੂੰ ਵੀ ਦੁੱਧ ਪਾਉਣਾ ਵਾ ਤੇ ਤੁਹਾਨੂੰ ਕਮਾਈ ਵੀ ਦੇਣੀ ਹੈ।
ਬਾ ਘਰ ਵੀ ਪਾਲਣਾ, ਕਮਾਈ ਵੀ ਦੇਣੀ ਆ।
ਹਾਂ, ਇਹ ਤੁਹਾਨੂੰ ਦੋ ਗਾਵਾਂ ਦੇਣੀਆਂ ਨੇ ਜਿਹੜਾ ਆਏਗਾ।
ਠੀਕ ਆ। ਤੇ ਬ ਜੀ ਤੇ ਬੱਕਰਾ ਵੀ ਦਿਖਾ ਦਈਏ ਜੀ।
ਹਾਂਜੀ, ਬੱਕਰਾ ਵੀ ਵਿਖਾ ਦਿੰਦੇ
ਆਹ ਵੇਖੋ ਜੀ, ਵੈੜ ਬਹੁਤ ਹੀ ਚੰਗੀ ਆ। ਸੂਆ ਇਹਦਾ ਦੂਜਾ ਹੀ ਆ ਨਾ?
ਭਾਜੀ। ਘਰ ਵਾਲੇ ਦੂਜਾ ਦੇ ਕੋ ਆਪਣਾ ਸਮਝਣਾ ਲਵੇ, ਕੋਈ ਤੀਜਾ ਮੰਨ ਲੇ, ਕੋਈ ਦੂਜਾ ਮੰਨ ਲੇ। ਪਹਿਲਾਂ ਤਾਂ ਹੈ ਨਹੀਂ ਗੀ, ਘਰ ਵਾਲੇ ਦੂਜਾ ਆਂਦੇ ਸੀ, ਹੁਣ ਪਤਾ ਨਹੀਂ ਦੂਜਾ ਕਿ ਤੀਜਾ ਹੈ ਕਿ ਨਹੀਂ।
ਹਾਂਜੀ ਹਾਂਜੀ, ਪਹਿਲਾਂ ਨਹੀਂ ਗੀ। ਹਾਂਜੀ, ਆਪਣੀ ਸਮਝ ਕਰ ਲਵੇ ਹਨਾ।
ਹਾਂ, ਦੰਦੀ ਜਵਾਨ ਹੋ ਗਈ ਆ।
ਠੀਕ ਆ।
ਬਾਕੀ ਐ ਵੀ ਮਤਲਬ ਤਗੜੀ ਆ, ਨਰੋਈ ਆ, ਵੱਡੀ ਵੱਛੀ ਆ, ਪਰਵਾਹ ਹੀ ਕੋਈ ਨਹੀਂ ਗਾਂ ਨੂੰ,
ਵੱਡੀ ਵੱਡੀ ਆ ਜੀ, ਵੱਡੀ। ਕੋਲ ਆਊਗਾ ਜਿਹੜਾ ਆ ਗਿਆ, ਉਹਨੇ ਛੱਡ ਕੇ ਨਹੀਂ ਜਾਣੀ। ਤੇ ਆਹ ਬੱਕਰਾ
ਛੱਡ ਕੇ ਨਹੀਂ ਜਾਣੀ। ਆਹ ਬੱਕਰਾ ਭਾਜੀ,
ਠੀਕ ਆ। ਇਹ ਕਿੰਨੇ ਚਿਰ ਦਾ ਹੋ ਗਿਆ?
ਇਹ ਭਾਜੀ ਡੇਢ ਸਾਲ ਦਾ ਹੋ ਗਿਆ।
ਡੇਢ ਸਾਲ ਦਾ ਬੱਕਰਾ ਹੋ ਗਿਆ ਵਾ ਤੇ ਵੱਡਾ ਵਾ ਬੱਕਰਾ ਹੈ।
ਹਾਂਜੀ ਹਾਂਜੀ,
ਠੀਕ ਆ। ਇਹ ਨਸਲ ਕਿਹੜੀ ਆ?
ਨਸਲ ਪਿਓਰ ਬੀਟਲ ਭਾਜੀ ਇਹ।
ਬੀਟਲ ਬੱਕਰਾ।
ਹਾਂ, ਪਿਓਰ ਬੀਟਲ ਵਾ।
ਬੱਕਰੀਆਂ ਰੱਖੀਆਂ ਇਹਦੇ ਕ੍ਰੋਸ ਕ੍ਰੋਸ ਕਰਾਉਂਦੇ ਰਹੇ ਆ ਨਾ ਇਹਦੇ ਕੋ।
ਬੱਕਰੀਆਂ ਦੇਤੀਆਂ ਭਾਜੀ, ਕੰਮ ਫਿਰ ਡੰਗਰਾਂ ਦਾ ਜ਼ਿਆਦਾ ਕਰਾਉਂਦੇ ਰਹੇ ਕੰਮ, ਫਿਰ ਡੰਗਰਾਂ ਦੂਜੇ ਪਾਸੇ ਜ਼ਿਆਦਾ ਵੱਧ ਗਿਆ ਨਾ ਮਾਲ।
ਬੱਚੇ ਬੁੱਚੇ ਚੰਗੇ ਦਿੰਦੇ ਦਿੰਦੀਆਂ ਰਹੀਆਂ ਬੱਕਰੀਆਂ?
ਪਿਓਰ ਬੱਚੇ ਬੀਟਲ ਹੁੰਦੇ ਨੇ, ਬੱਚੇ ਤੁਹਾਡੇ ਚੈਨਲ ਪਾ ਕੇ ਵੇਚਦੇ ਰਹੇ ਆ।
ਹਾਂਜੀ ਹਾਂਜੀ, ਪਾਈਆਂ ਸੀ ਬੱਕਰੀਆਂ ਪਿੱਛੇ।
ਤੁਹਾਡੇ ਚੈਨਲ ਵੀਡੀਓ ਪਾਈਆਂ, ਵੀਡੀਓ ਭਾਜੀ ਵੇਖਦੇ ਰਹੀਆਂ ਬੱਚੇ।
ਜੀ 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 ਠੀਕ।
ਮਹੀਨੇ ਡੇਢ ਡੇਢ ਮਹੀਨਾ ਬੱਚਾ ਛੇ ਛੇ ਹਜ਼ਾਰ ਦਾ ਬੱਚਾ ਭਾਜੀ ਦਾ ਵੇਚਿਆ ਵਾ।
ਬਾਕੀ ਸਾਹਨ ਕਿਸੇ ਨੇ ਰੱਖਣਾ ਹੋਵੇ ਹਨਾ।
ਹਾਂ, ਕਹਿੰਦੇ ਰੱਖਣਾ ਬੱਕਰੀਆਂ ਵਾਸਤੇ ਤੇ ਬਹੁਤ ਵਧੀਆ ਵਾ।
ਠੀਕ ਆ। ਤੇ ਦੰਦਾਂ ਦੰਦਾਂ ਦਾ ਜਵਾਨ ਹੋ ਗਿਆ ਨਾ ਇਹ?
ਨਹੀਂ, ਅਜੇ ਰਹਿੰਦਾ ਖਰੇ ਅਜੇ ਡ- ਨਹੀਂ ਜਵਾਨ ਹੀ ਜੇ, ਛਿੱਗਾ ਜੇ ਅਜੇ।
ਛਿੱਗਾ ਆ।
ਹਾਂ, ਜਦੋਂ ਨੂੰ ਜਵਾਨ ਹੋਣਾ ਸੇਵਾ।
ਠੀਕ ਆ। ਬਾਕੀ ਵਜਨ ਵੂਜਨ ਇਹਦਾ ਚੰਗਾ ਵਾ।
ਥੋੜੀ ਗਰਮੀ ਕਰਕੇ ਥੋੜਾ ਲਿੱਸਾ, ਪਰ ਹੁਣ ਹੋਇਆ ਜ਼ਰੂਰ ਆ।
ਹਾਂਜੀ ਜੀ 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 ਠੀਕ ਆ।
ਸਿਆਲ 'ਚ ਬੜਾ ਰੱਜ ਸੀਗਾ।
ਤੇ ਵਜਨ ਕਿੰਨਾ ਕੁ ਆਈਡੀਆ ਹੈ ਇਹਦਾ ਕੋਈ?
ਕੋਈ ਵਜਨ ਦਾ ਨਹੀਂ ਕੋਈ ਆਈਡੀਆ, ਲਾ ਆਪਣਾ ਹਿਸਾਬ ਕੋਈ ਲਾ ਲੇ।
ਵੱਡਾ ਪਲਿਆ ਬਹੁਤ ਆ ਹੈ ਜੀ, ਤੇ ਸੰਭਾਲ ਵੀ ਚੰਗੀ ਕੀਤੀ ਵੀਰ ਨੇ, ਹੈਗਾ ਪੂਰਾ ਐ ਕਾਇਮ ਆ, ਕਿਸੇ ਬੰਨੋਂ ਲਿੱਸਾ ਨਹੀਂਗਾ।
ਪਲਿਆ ਪੁਲਿਆ ਚੰਗਾ ਵਾ। ਹਾਂ,
ਤੇ ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ?
ਇਹਦਾ ਮੁੱਲ ਭਾਜੀ ਚਾਲੀ ਹਜ਼ਾਰ ਰੁਪਏ।
ਚਾਲੀ ਹਜ਼ਾਰ ਰੁਪਈਆ। ਠੀਕ ਹੈ। ਕਿਸੇ ਨੇ ਸਾਹ ਨਾ ਰੱਖਣਾ ਹੋਵੇ ਆਪਣੀਆਂ ਬੱਕਰੀਆਂ ਜਾਂ ਹਨਾ, ਜਿੱਦਾਂ ਨਵਾਂ ਫਾਰਮ ਤਿਆਰ ਕਰਦੇ ਕਈ ਭੈਣ ਭਰਾ ਹਨਾ, ਬੱਕਰੀ ਦਾ ਕੰਮ ਕਰਦੇ ਆ, ਤੇ ਉਹਨਾਂ ਲਈ
ਵਧੀਆ ਬੱਕਰੀਆਂ ਤੇ ਜਿਕਰੇ ਰੱਖਣਾ ਭਰਾ। ਹਾਂ, ਬੱਕਰੀ ਦਾ ਪਿਓਰ ਬੱਕਰੀ ਦਾ ਵੀ ਬੜਾ ਮੁੱਲ ਵਾ।
ਜੀ।
ਹਾਂ,
ਠੀਕ ਆ। ਬਾਕੀ ਚਾਲੀ ਹਜ਼ਾਰ ਚ ਮਾਣ ਕਰ ਦਿਓ।
ਕਰਾਂਗੇ ਭਾਜੀ, ਪੈਂਤੀ ਹਜ਼ਾਰ ਦਾ ਦੇ ਦਾਂਗੇ, ਪੈਂਤੀ ਹਜ਼ਾਰ ਦਾ ਦੇ ਦਾਂਗੇ।
ਠੀਕ, ਪੈਂਤੀ ਹਜ਼ਾਰ ਦਾ। ਠੀਕ, ਫੋਨ ਲਾਵੇ ਕੋਈ ਜਿਹਨੂੰ ਪਸੰਦ ਹੋਵੇ।
ਫੋਨ ਲਾਵੇ ਜਿਹਨੂੰ ਪਸੰਦ ਆਉਂਦਾ ਵਾ।
ਜੀ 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 ਠੀਕ। ਕਰਨੀ ਕੋਈ ਗੱਲਬਾਤ ਵੀਰ ਜੀ ਹੋਰ?
ਬਸ ਬਾਕੀ ਇਹੋ ਭਾਜੀ, ਆਪਣਾ ਮਾਲ ਆ ਕੇ ਵੇਖੋ, ਗਾਂ ਵੀ ਇੱਥੇ ਆਓ, ਤਸੱਲਾ ਕਰੋ।
ਜੀ। ਠੀਕ ਆ, ਸਹੀ ਆ।
ਹਾਂ,
ਬਾਕੀ ਸੋਹਣੀ ਕੁਆਲਿਟੀ ਵਾਲੀ ਵੈੜ ਆ, ਗਾਂ ਸਮਝ ਲਓ, ਵੈੜ ਸਮਝ ਲਓ, ਤੁਹਾਡੀ ਮਰਜ਼ੀ ਆ।
ਵੈੜ ਵੀ ਚੰਗੀ ਆ, ਆਪਣੇ ਮਨ ਤੋਂ ਚੰਗੀ ਲੱਗਦੀ ਹੈ, ਬਾਕੀ ਕਿਸੇ ਦੇ ਪਸੰਦ ਆਉਣ ਦੀ ਗੱਲ ਵਾ।
ਬਿਲਕੁਲ ਜੀ ਬਿਲਕੁਲ, ਪਸੰਦ ਸਾਰਿਆਂ ਦੀ ਵੱਖੋ ਵੱਖਰੀ ਆ।
ਹਾਂ, ਆਪਣੇ ਮਨ ਤੋਂ ਤੋਹਫਾ ਕੱਢ ਕੇ ਲਿਆਂਦਾ ਵਾ।
ਜੀ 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 ਅਜੇ ਜੇਰ ਪਾਉਣੀ ਆ ਇਹਨੇ, ਜੇਰ ਜਦੋਂ ਪਾਊਗੀ ਵੀਡੀਓ ਬਣਾ ਲਿਓ ਜੀ।
ਇਹਦੇ ਜੇਰ ਪੈਣੀ ਆ ਭਾਜੀ, ਵੀਡੀਓ ਵੀਡੀਓ ਬਣਾ ਲਾਂਗੇ ਜੇਰ ਦੀ, ਸੂਈ ਥੋੜਾ ਟਾਈਮ ਅਜੇ ਹੋਇਆ ਗਾਂ ਨੂੰ।
ਠੀਕ ਆ। ਬਾਕੀ ਲਾਇਓ ਵੀਰ ਨੂੰ ਫੋਨ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਧੰਨਵਾਦ ਜੀ।